ਤੇ ਇਹ ਲੰਗਰ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਅੰਗ ਬਸਤਰ ਚੋਲਾ ਸਾਹਿਬ ਦੇ ਮੇਲੇ ਦੇ ਸੰਬੰਧ ਵਿੱਚ ਸਰਹਾਲੀ ਨਗਰ ਤੇ ਭਾਗੋਵਾਲ ਦੇ ਨਗਰ ਵੱਲੋਂ ਲਗਾਇਆ ਜਾਂਦਾ ਹੈ। ਇਸ ਲੰਗਰ ਨੂੰ, ਸਰਹਾਲੀ ਤੇ ਭਾਗੋਵਾਲ ਦੇ ਨਗਰ ਦੇ ਲੰਗਰ ਨੂੰ ਅੱਜ ਤੋਂ ਕੋਈ ਪਚਵੰਜਾ ਛਪੰਜਾ ਸਾਲ ਹੋ ਗਏ ਹਨ, ਜੋ ਸੰਗਤਾਂ ਬੜੇ ਹੀ ਉਤਸ਼ਾਹ ਦੇ ਨਾਲ ਹਰ ਸਾਲ ਬਾਅਦ ਲਾਉਂਦੀਆਂ ਹਨ ਤੇ ਬੜੇ ਹੀ ਉਤਸ਼ਾਹ ਦੇ ਨਾਲ ਦੋਵੇਂ ਨਗਰਾਂ ਦੀਆਂ ਸੰਗਤਾਂ ਸੇਵਾ ਕਰਦੀਆਂ ਹਨ। ਇਹ ਇਸੇ ਤਰ੍ਹਾਂ ਹੀ ਸਰਹਾਲੀ ਨਗਰ ਤੇ ਭਾਗੋਵਾਲ ਨਗਰ ਬੜੇ ਉਤਸ਼ਾਹ ਦੇ ਨਾਲ ਸੇਵਾ ਕਰਦੀ ਹੈ ਤੇ ਨੌਜਵਾਨ ਤੇ ਸਾਡੇ ਨਗਰ ਦੇ ਸਿਆਣੇ ਸਿੰਘ ਸਾਰੇ ਰਲ ਮਿਲ ਕੇ ਇਹ ਲੰਗਰ ਦੀ ਸੇਵਾ ਨੂੰ ਨੇਪਰੇ ਚਾੜ੍ਹਦੇ ਹਨ ਤੇ ਗੁਰੂ ਨਾਨਕ ਪਾਤਸ਼ਾਹ ਦੇ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰਦੇ ਹਨ। ਤੇ ਅਸੀਂ ਇਹੀ ਬੇਨਤੀ ਕਰਦੇ ਹਾਂ ਕਿ ਇਸੇ ਤਰ੍ਹਾਂ ਗੁਰੂ ਨਾਨਕ ਪਾਤਸ਼ਾਹ ਇਹਨਾਂ ਲੰਗਰ, ਜੋ ਗੁਰੂ ਨਾਨਕ ਪਾਤਸ਼ਾਹ ਦਾ ਲੰਗਰ ਹੈ, ਭਾਗੋਵਾਲ ਤੇ ਸਰਹਾਲੀ ਨਗਰ ਲਾ ਰਿਹਾ ਹੈ, ਇਹਨਾਂ ਦੇ ਸਿਰ ਤੇ ਮਿਹਰਾਂ ਭਰਿਆ ਹੱਥ ਰੱਖੇ ਤੇ ਇਸੇ ਤਰ੍ਹਾਂ ਹੀ ਆਪਸ ਵਿੱਚ ਪਿਆਰ ਮੁਹੱਬਤ ਬਣਾਈ ਰੱਖੇ ਤੇ ਇਸੇ ਤਰ੍ਹਾਂ ਹੀ ਗੁਰੂ ਨਾਨਕ ਪਾਤਸ਼ਾਹ ਦੇ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰਦੇ ਰਹਿਣ ਤੇ ਆਪਣੇ ਜੀਵਨ ਨੂੰ ਸਫਲਾ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਲੰਗਰ ਜਿਹੜਾ ਵੀਹ ਤਰੀਕ ਤੋਂ ਚੱਲਿਆ ਏ, ਗੁਰੂ ਨਾਨਕ ਪਾਤਸ਼ਾਹ ਦੇ ਨਾਲ ਸੰਬੰਧ ਰੱਖਦਾ ਵਾ। ਚੋਲੇ ਦਾ ਮੇਲਾ ਜੋ ਸੰਗ ਚੱਲਦਾ ਵਾ, ਉੱਪਰ ਦੀ ਜੋ ਸੰਗ ਲੰਘਦਾ ਜਾਂਦਾ, ਇਹਦੀ ਸਮਾਪਤੀ ਹੁੰਦੀ ਆ। ਉਹ ਸੰਗ ਵਾਸਤੇ, ਆਉਣ ਵਾਸਤੇ, ਜਾਣ ਵਾਸਤੇ ਸੰਗਤਾਂ ਦੇ ਲੰਗਰ ਲਾਇਆ ਗਿਆ ਏ। ਬੜੀ ਮਹਾਰਾਜ ਦੀ ਕਿਰਪਾ ਵੀ ਵੀਹ ਤਰੀਕ ਤੋਂ ਚੱਲ ਕੇ ਛੇ ਤਰੀਕ ਤੱਕ ਚੱਲਦਾ ਵਾ। ਇੱਥੇ ਹਰ ਤਰ੍ਹਾਂ ਦਾ ਲੰਗਰ ਆ। ਪ੍ਰਸ਼ਾਦੇ ਵਾਲੇ ਨੂੰ ਪ੍ਰਸ਼ਾਦਾ ਮਿਲਦਾ ਵਾ, ਦੁੱਧ ਵਾਲੇ ਨੂੰ ਦੁੱਧ ਮਿਲਦਾ, ਚਾਹ ਵਾਲੇ ਨੂੰ ਚਾਹ ਮਿਲਦੀ। ਇਹ ਦੋਵਾਂ ਪਿੰਡਾਂ ਦਾ, ਨਗਰਾਂ ਦਾ ਇਕੱਠਾ ਲੰਗਰ ਚੱਲਦਾ ਵਾ। ਭਾਗੋਵਾਲ ਤੇ ਜਿਸ ਤਰ੍ਹਾਂ ਸਰਹਾਲੀ ਦਾ ਚੱਲਦਾ, ਜਿੱਥੇ ਅਲੱਗ-ਅਲੱਗ ਡੇਰਿਆਂ ਵਾਲੇ ਸਾਰੇ ਰਲ ਮਿਲ ਕੇ ਲਾਉਂਦੇ ਨੇ। ਇੱਥੇ ਬਹੁਤ ਹੀ ਆਨੰਦ ਹੀ ਆਉਂਦਾ ਵਾ। ਮੈਂ ਭਾਵੇਂ ਇਸ ਪਿੰਡ ਦੇ ਵਿੱਚ ਪੁਰਾਣਾ ਪਹਿਲੋਂ ਰਹਿ ਚੁੱਕਾ ਵਾਂ, ਹੁਣ ਤਾਂ ਨਹੀਂ, ਪਰ ਮੈਨੂੰ ਪਿੰਡ ਦੇ ਵਿੱਚ ਆਉਣ ਦਾ ਮੌਕਾ ਮਿਲਦਾ, ਸੰਗਤਾਂ ਦੇ ਦਰਸ਼ਨ ਦਰਸ਼ਨ ਕਰੀਦੇ ਨੇ। ਬਹੁਤ ਮਹਾਰਾਜ ਦੀ ਕਿਰਪਾ ਪਾਤਸ਼ਾਹ ਦੀ। ਅਸੀਂ ਸਮੁੱਚੀ ਸੰਗਤ ਦਾ ਵੀ ਧੰਨਵਾਦ ਕਰਦੇ ਹਾਂ, ਜਿੱਥੇ ਸੰਗਤ ਦਾ ਕਰਦੇ ਹਾਂ, ਜਿੰਨੀ ਵੀ ਸੰਗਤ ਅਲੱਗ-ਅਲੱਗ ਡੇਰਿਆਂ ਵਾਲੀ, ਚਾਹੇ ਭਾਗੋਵਾਲ ਦੇ ਚਾਹੇ ਸਰਹਾਲੀ ਦੇ, ਇਹ ਇੱਕ ਜੁੱਟ ਹੋ ਕੇ ਲਾਉਂਦੇ ਨੇ। ਬੜੀ ਮਹਾਰਾਜ ਦੀ ਕਿਰਪਾ ਪਾਤਸ਼ਾਹ ਦਾ ਵੀ ਇਹਨਾਂ ਦਾ ਆਪਸੀ ਇਤਫਾਕ ਤੇ ਆਪਸੀ ਪਿਆਰ ਆ, ਇਹ ਨਿਭਾ ਰਹੇ ਨੇ ਤੇ ਨਿਭਦਾ ਰਹਿਣਾ, ਕਿਉਂਕਿ ਗੁਰੂ ਪਾਤਸ਼ਾਹ ਦਾ ਲੰਗਰ ਆ। ਆਮ ਕਿਸੇ ਦਾ ਲੰਗਰ ਪੂੜੀਆਂ ਦਾ ਕੋਈ ਲਾ ਲਵੇ ਨਾ, ਬਾਰਾਂ ਕੁ ਵਜੇ ਤੱਕ ਸਮਾਪਤੀ ਹੋ ਜਾਂਦੀ ਆ। ਇਹ ਛੇ ਦਿਨ ਚੱਲਣਾ, ਚਾਹੇ ਜਿੰਨੇ ਦੇ ਵੀਹ ਤਰੀਕ ਤੋਂ ਲੈ ਕੇ ਛੇ ਤਰੀਕ ਤੱਕ ਜਿਹੜਾ ਲੰਗਰ ਚੱਲਦਾ ਵਾ, ਬੜੀ ਮਹਾਰਾਜ ਦੀ ਕਿਰਪਾ, ਪਾਤਸ਼ਾਹ ਆਪ ਵਸਦੇ ਨੇ। ਗੁਰੂ ਨਾਨਕ ਦੇਵ ਜੀ ਦੀ ਬਹੁਤ ਕਿਰਪਾ ਵਾ।
ਇਹਨਾਂ ਨਗਰਾਂ ਤੇ ਇਸੇ ਤਰ੍ਹਾਂ ਹੀ ਆਸ ਰੱਖਦੇ ਪਾਤਸ਼ਾਹ ਕਿਰਪਾ ਕਰਨਗੇ, ਆਉਣ ਵਾਲੇ ਸਮਿਆਂ ਤੇ ਵੀ ਇਸੇ ਤਰ੍ਹਾਂ ਅੰਗ ਸੰਗ ਹੋ ਕੇ ਇਹ ਨਿਭਾਉਣਗੇ। ਕੋਈ ਗੱਡੀ ਵਾਲਾ ਜਾਵੇ, ਕੋਈ ਬੱਸ ਵਾਲਾ ਜਾਵੇ, ਵੀਰ ਬੜੇ ਪਿਆਰ ਦੇ ਨਾਲ, ਬਹੁਤ ਹਲੇਮੀ ਦੇ ਨਾਲ ਪ੍ਰਸ਼ਾਦਾ ਵਰਤਾਉਂਦੇ ਨੇ। ਕਿਸੇ ਨੂੰ ਇਹੋ ਜਿਹੀ ਕੋਈ ਸ਼ਿਕਾਇਤ ਦਾ ਮੌਕਾ ਨਹੀਂ ਇੱਥੇ ਮਿਲਿਆ। ਜਦੋਂ ਦਾ ਮੈਂ ਲੰਗਰ ਵੇਂਹਦਾ ਰਿਹਾ, ਕਾਫੀ ਸਾਲਾਂ ਤੋਂ ਚੱਲਦਾ ਰਿਹਾ ਵਾ। ਬਾਬੇ ਘੁੰਮਣਾ ਵਾਲੇ ਆਏ, ਉਹਨਾਂ ਨੇ ਸ਼ੁਰੂ ਕਰਾਇਆ, ਸੰਗਤਾਂ ਨੇ ਕਰਾਇਆ, ਚਾਹੇ ਹੋਰ ਪਤਵੰਤੇ ਸੱਜਣ ਜਿਹੜੇ ਨਹੀਂ ਇਸ ਵੇਲੇ ਦੁਨੀਆ 'ਤੇ, ਉਹਨਾਂ ਨੇ ਇਕੱਠਿਆਂ ਹੋ ਕੇ ਰਲ ਮਿਲ ਕੇ ਲਾਇਆ ਸੀ। ਅੱਜ ਬੜੀ ਮਹਾਰਾਜ ਦੀ ਕਿਰਪਾ ਵਾ। ਆਪ ਜੀ ਦੇ ਚੈਨਲ ਰਾਹੀਂ ਸਾਰਿਆਂ ਦਾ ਮੈਂ ਧੰਨਵਾਦ ਕਰਨਾ ਚਾਹੁੰਦਾ, ਜਿੱਥੇ ਧੰਨਵਾਦ ਉਹਨਾਂ ਦਾ ਕਰਨਾ ਚਾਹੁੰਦਾ, ਇਹਨਾਂ ਨਗਰਾਂ ਦੋਵਾਂ ਦਾ ਵੀ ਧੰਨਵਾਦ ਆ ਕਿ ਤੁਸੀਂ ਰਲ ਮਿਲ ਕੇ ਲਾਉਂਦੇ, ਗਾਂਹ ਵੀ ਲਾਉਂਦੇ ਰਹੋ। ਮਹਾਰਾਜ ਕਿਰਪਾ ਕਰੇ, ਆਪ ਜੀ ਦਾ ਚੈਨਲ ਜਿਹੜਾ ਚੜ੍ਹਦੀ ਕਲਾ 'ਚ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਚੋਲਾ ਸਾਹਿਬ ਦੇ ਮੇਲੇ ਸੰਬੰਧ ਵਿੱਚ ਧੰਨ ਧੰਨ ਸੰਤ ਬਾਬਾ ਜੀ ਛੋਟੇ ਘੁੰਮਲਾ ਵਾਲੇ, ਉਹਨਾਂ ਨੇ ਲੰਗਰ ਸ਼ੁਰੂ ਕਰਾਇਆ ਸੀ। ਉਹਦੇ ਤੋਂ ਇੱਕ ਬੋਰੀ ਦਾ ਲੰਗਰ ਚੱਲਿਆ ਸੀ। ਅੱਜ ਸਤਿਗੁਰੂ ਦੀ ਕਿਰਪਾ ਦੇ ਨਾਲ ਕਈਆਂ ਕੁਇੰਟਲਾਂ ਦਾ ਲੰਗਰ ਚੱਲ ਰਿਹਾ ਹੈ। ਸਤਿਗੁਰੂ ਦੀ ਪਾਰ ਕਿਰਪਾ ਭਾਰ ਰਹਿਮਤ ਹੋਈ ਆ ਕਿ ਸਰਵਾਲੀ ਦੀ ਸੰਗਤਾਂ, ਭਾਗੋਵਾਲ ਦੇ ਡੇਰੇ ਸੰਗਤਾਂ ਵੱਲੋਂ ਬਹੁਤ ਬਹੁਤ ਧੰਨਵਾਦ ਹੈ। ਆਈਆਂ ਸੰਗਤਾਂ ਦੀ ਸੇਵਾ ਕਰਦੇ ਆ, ਸਤਿਗੁਰੂ ਕਿਰਪਾ ਕਰਨ, ਇਸੇ ਤਰ੍ਹਾਂ ਸੰਗਤਾਂ ਆਪਣਾ ਪਿਆਰ ਬਣਾ ਕੇ ਰੱਖਣ ਤੇ ਚੜ੍ਹਦੀ ਕਲਾ ਬਖਸ਼ੇ ਕਰਨ, ਯਾਤਰਾ ਸਫਲ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।